ਪ੍ਰੀਤ ਵੀਰਾ ਲੈ ਕੇ ਆਈ ਟਰੈਕਟਰ New Holland ਛੱਤੀ ਤੀਹ, ਜਿਹੜਾ ਹੁਣ ਨਵਾਂ ਆਇਆ ਮਾਡਲ, ਬਾਹਰ ਸਲਾਂਸਰ ਆ ਇਹਦਾ। ਤੇ ਬਾਕੀ ਚੈੱਕ ਕਰਕੇ ਦੇਖਣਾ ਅੱਜ ਚਲਾ ਕੇ ਵੀ ਕਿਵੇਂ ਜ਼ੋਰ ਜ਼ੂਰ ਮਾਰਦਾ। ਤੇ ਵੀਡੀਓ ਪੂਰੀ ਦੇਖਿਓ, ਦਿਖਾਉਂਦੇ ਆ ਫਿਰ ਸਾਰਾ ਚਲਾ ਕੇ ਟਰੈਕਟਰ ਵੀ ਕਿਵੇਂ ਚੱਲਦਾ, ਕੀ ਗੱਲਬਾਤ ਆ। ਤੇ ਸੋਲਾਂ ਦੇ ਟਾਇਰ ਨੇ ਪਿਛਲੇ।
ਅਰੇ ਮੂਰੇ
ਮੂਹਰੇ ਕਰੀ ਵੀਰੇ ਮਾੜਾ, ਇੱਧਰ ਨਹੀਂ ਆਉਂਦੀ ਲਿੰਕ ਆ। ਆ ਬਾਅਦ ਚੋਂ ਸੈੱਟ ਕਰਕੇ ਪਾ ਦੀ ਲਿਫਟ।
ਪਾ ਪਾ ਦੇ, ਉਹ ਚ ਉਹ ਚ ਉਹ ਚ ਪਾ ਦੇ। ਓਏ ਓਏ, ਘੁਮਾ ਘੁੰਮਣਾ ਲੱਗਣਾ, ਉਹਨੇ ਟਾਇਰ 'ਚ ਲੱਗੀ ਜਾਣਾ ਉਧਰਲੇ ਪਾਸੇ।
ਆਹੋ ਚੱਕ ਕੇ ਮੈਂ ਕਹਿੰਦਾ ਇਹ ਬਰੋਬਰ ਇਹਦਾ ਖੋਲ ਕੇ ਚਲਾਉਣਾ ਪਊਗਾ।
ਹੁਣ ਤਾਂ ਪਾ ਦੇ ਨਾ, ਜਾਂਦੇ ਹੋ ਟਾਇਰ 'ਚ ਲੱਗੂ ਨਹੀਂ, ਉਹ 'ਚ ਪਾ ਦੇ ਮੂਹਰੇ ਵਾਲੀ 'ਚ।
ਇਹ ਵੀਰੇ ਘੁੰਮ ਗਿਆ ਇਹ।
ਘੁਮਾ ਫਿਰ ਤੂੰ ਘੁਮਾ ਦੇ ਇਹਨੂੰ, ਜੇ ਤੈਨੂੰ ਹੱਥ ਨਾਲੇ ਘੁੰਮੇ ਜਾਣਾ ਪੈ ਪਿਆ ਉਹ ਤਾਂ।
ਅੱਛਾ
ਹਾਂ, ਜਿੱਧਰ ਨੂੰ ਮਰਜ਼ੀ ਘੁਮਾ ਦੇ।
ਮੂਹਰੇ ਵਾਲੀ 'ਚ ਪਾ ਦੇ, ਇਹ 'ਚ ਪਾ ਦੇ ਮੂਹਰੇ ਵਾਲੀ, ਮੂਹਰੇ ਵਾਲੀ।
ਇਹ ਚ ਪਾ ਦੇ, ਪਹਿਲੀ ਚ, ਪਹਿਲੀ ਚ, ਪਹਿਲੀ ਚ, ਇਹ ਚ। ਹਾਂ, ਲੜ ਦੇ ਲੋਕ
ਲਾ ਪੈਨਾ
ਲੈ ਪਿੰਨਾ ਫੜਾ ਦੇ ਉੱਥੇ।
ਆ ਦੇ, ਆ ਪਾਈ।
ਕੀ
ਆ ਹੁੱਕ ਤੇ ਪਿਆ ਜਿਹੜਾ, ਉਹ ਹੁੱਕ ਤੇ ਪਿਆ, ਹੁੱਕ ਤੇ।
ਇੱਧਰ ਨਹੀਂ ਦੀ ਇਹਦੇ ਕੁਛ ਹੈਗੀ ਆ। ਡੰਡਾ ਡੁੰਡਾ ਪਾ ਕੇ ਦਿਖਾਉਂਦੇ ਆ ਫਿਰ ਚਲਾ ਕੇ ਟਰੈਕਟਰ ਵੀ ਕਿਵੇਂ ਜ਼ੋਰ ਜ਼ੋਰ ਮਾਰਦਾ। ਤੇਰਾਂ ਹਲ ਨੇ।
ਕਿਹੜੇ ਵੇਲ ਚ ਰਹੇਗਾ ਪਹਿਲਾਂ?
ਲੱਗਿਆ ਵੀਰਾ ਚੈੱਕ ਕਰਨਾ ਟਰੈਕਟਰ, ਲੱਗਿਆ ਚਲਾਉਣ ਤੇਰਾਂ ਹਲਾਂ ਤੇ।
ਕਿਹੜੀ ਚ ਨਾ ਦੂਏ ਤੀਏ ਚ
ਨਹੀਂ ਨਹੀਂ, ਪਹਿਲਾਂ
ਤੇ super plus ਆ ਇਹ, ਨਵਾਂ ਮਾਡਲ ਆਇਆ, ਲਾਂਚ ਕਰਿਆ ਹੌਲੈਂਡ ਵਾਲਿਆਂ ਨੇ। ਤੇ ਪੰਜਾਬ 'ਚ ਪਹਿਲਾ ਟਰੈਕਟਰ ਵੀਰੇ ਉਹਨਾਂ ਨੇ ਲਿਆ ਏ। ਤੇ ਦਿਖਾਉਂਦੇ ਆ ਤੁਹਾਨੂੰ ਵੀ ਕਿਵੇਂ ਚੱਲਦਾ ਏ। ਤੇਰਾਂ ਹਲ ਨੇ
ਲਾ ਲਾ ਪਹਿਲਾਂ ਹੀ।
ਤੇ ਹੋਰ ਵੀ ਲਾਇਆ ਹੋਇਆ ਟਰੈਕਟਰ ਦਾ।
ਪਹਿਲਾਂ ਪਤਾ ਨਹੀਂ ਹਲੇ ਸਾਲੇ ਨੂੰ ਥੱਲੇ ਦਾ ਕਰ।
ਹਾਲੀ ਲੱਗਦੇ ਕਹਿੰਦਾ।
ਖੇਤ ਚੋਂ ਲਿਆਈ ਇੱਧਰ, ਉਹ ਪਨੀਰੀ ਵਾਲੀ ਜਗ੍ਹਾ ਤੇ ਉੱਧਰ ਸੁੱਕਾ ਵਾਲਾ ਹੋਣ ਕਰਕੇ ਗਰਦ ਉੱਡਦੀ ਦੀ ਬਹੁਤ ਜ਼ਿਆਦਾ। ਤੇ ਬਾਕੀ ਖੇਤ ਤਾਂ ਇਹ ਵੀ ਸੁੱਕਾ ਹੀ ਆ, ਕਣਕ ਵਾਲਾ ਵੱਢ ਆ, ਅੱਗ ਲਾਈ ਹੋਈ ਆ ਇਹਨੂੰ। ਤੇ ਚਲਾ ਰਿਹਾ ਵੀਰਾ, ਦੇਖਦੇ ਆ ਵੀ ਕਿਵੇਂ ਚੱਲਦਾ ਏ, ਮਾਰਦਾ ਜ਼ੋਰ ਜ਼ੋਰ। ਤੇ ਕੰਪਨੀ ਵਾਲੇ ਵੀਰ ਵੀ ਆਏ ਹੋਏ ਨੇ, ਜੇ ਕੋਈ ਘਾਟ ਬਾਤ ਹੋਈ ਟਰੈਕਟਰ 'ਚ ਫਿਰ ਕਰਾਂਗੇ ਸੈਟਿੰਗ। ਤੇ ਦਰਸ਼ਕ ਵੀਰ ਵੀ ਆਏ ਹੋਏ ਨੇ, ਪਹੁੰਚੇ ਹੋਏ ਨੇ ਸਾਰੇ। ਪੀ ਐਸ ਧਨੋਆ ਪੰਜਾਹ ਵਾਲੇ ਜੱਸਾ ਬਾਈ ਤੇ ਗੱਗੀ ਬੈਠਾ ਮੋਟਰਸਾਈਕਲ ਤੇ। ਇੱਧਰਲੇ ਖੇਤ ਚੋਂ ਵੀ ਹੁਣ ਇੱਧਰਲੇ ਖੇਤ ਚ ਆ ਗਏ। ਇਹ ਭਰਿਆ ਹੋਇਆ ਦੀ ਇੱਕ ਕਿਆਰਾ ਬੱਤ ਆਇਆ ਹੋਇਆ, ਇਹ ਚ ਵਧੀਆ ਚੱਲੂਗਾ। ਦੇਖੋ ਪਹਿਲੇ ਹਾਈ ਚ ਆ ਰਿਹਾ, ਹਲੇ ਤੋੜ ਰਿਹਾ ਥੋੜੇ ਚੱਕਰ। ਤੇ ਹਲ ਹਲ ਵੀ ਪੂਰੇ ਗੱਡੇ ਹੋਏ ਨੇ ਧਰਤੀ 'ਚ।
ਤੇ ਦਰਸ਼ਕ ਵੀਰ ਵੀ ਆਏ ਹੋਏ ਨੇ, ਹੌਲੀ ਹੌਲੀ ਪਹੁੰਚੀ ਜਾਣਾ ਜਿਹਨਾਂ ਨੂੰ ਪਤਾ ਲੱਗਿਆ। ਤੇ ਬਾਕੀ ਕੰਪਨੀ ਵਾਲੇ ਵੀਰ ਕਰਨਗੇ ਚੈੱਕ ਵੀ ਕੀ ਘਾਟ ਵਾਧ ਆ ਟਰੈਕਟਰ 'ਚ।
ਚੱਲਣ ਦਾ ਚੱਲਣ ਦਾ ਮਾੜਾ ਜਿਹਾ ਰੰਗ ਜਿਹਾ ਚੱਲਣ ਦੇ ਸਾਲੇ ਦਾ।
ਛੱਤੀ ਤੀਹ super plus ਤੇ ਬਾਹਰ ਸਲਾਂਸਰ ਵਾਲਾ ਬਾਜ ਟਰੈਕਟਰ ਦੀ ਬਹੁਤ ਸਾਇਲੈਂਟ ਆ ਟਰੈਕਟਰ। ਤੇ ਇੱਕ ਸਲਾਂਸਰ ਬਹੁਤ ਜ਼ਿਆਦਾ ਸੋਹਣਾ ਲੱਗਦਾ, ਪਹਿਲਾਂ ਸ਼ੋਅ ਦੇ ਵਿੱਚ ਹੁੰਦਾ ਸੀ।
ਬਾਹ ਨਾ ਨਾ ਇਹਨੇ ਪਹਿਲਾਂ ਲੰਬਾ ਹੀ ਬਾਹ ਇਹਨੂੰ ਮਾੜਾ ਜਿਹਾ ਲਾਲ ਕਰ, ਸਾਲਾ ਰੰਗ ਰੰਗ ਚਲੇ।
ਉਹਦਾ ਘੱਟ ਹੀ ਆਉਣਾ ਭਰਾ ਜੀ ਯਾਰ।
ਕਿਵੇਂ ਚੱਲ ਰਿਹਾ ਇਸ ਟਰੈਕਟਰ?
ਟਰੈਕਟਰ ਦੇਖਦੇ ਆ, ਦੋ ਗੇੜੇ ਆਏ ਨੇ ਹਲੇ, ਦੇਖਦੇ ਆ ਅਗਲੀ ਵਾਰ।
ਨਾ ਹੁਣ ਇਸ ਟਾਈਮ ਤੇਰਾ ਵਿਊ ਕੀ ਆ?
ਐਸਾ ਵੀ ਠੀਕ ਆ ਹਲੇ, ਹਲੇ ਸਹੀ ਆ ਥੋੜਾ ਜਿਹਾ, ਬਾਕੀ ਜਦ ਤੱਕ ਤੂੰ ਚਲਾ ਕੇ ਦੇਖੀ ਆਪ ਬੈਠੀ।
ਚਲਾਉਨੇ ਆ।
ਦੁਬਾਰੇ ਦੁਬਾਰੇ ਉਹੀ ਫੀਲਿੰਗ ਬਾਈ ਚੱਲਦੀ ਆ।
ਜੱਸਾ ਬਾਈ ਬਹਿ ਗਿਆ, ਹੁਣ ਇਹ ਕਰੂਗਾ ਚੈੱਕ। ਬਾਰੀ ਬਾਰੀ ਸਾਰੇ ਚਲਾ ਕੇ ਦੇਖਦੇ ਆ, ਫਿਰ ਆਪੋ ਆਪਣਾ ਦੱਸਾਂਗੇ ਵੀ ਕਿਵੇਂ ਚੱਲਿਆ ਟਰੈਕਟਰ, ਕਿਵੇਂ ਲੱਗਿਆ। ਤੇ ਖਿੱਚਦਾ ਜੱਸੇ ਨੇ ਸਰੀ ਲਾਤੀ ਰੇਸ।
ਨਹੀਂ ਦਬ ਲੈਣ ਦਾ ਜਿੰਨਾ ਦਬਦਾ ਕੋਈ ਗੱਲ ਨਹੀਂ।
ਇੱਧਰ ਰੱਖ ਇੱਧਰ।
ਬੰਦ ਨਹੀਂ ਹੁੰਦਾ ਜੌਂਡੀਅਰ ਮਾਰ।
ਨਾ ਨਾ ਬੰਦ ਨਹੀਂ ਹੁੰਦਾ, ਚੱਕਰ ਤੋੜ ਕੇ ਹੀ ਚੱਲਣ ਦੇ ਜਾਏ ਥੋੜਾ ਜਿਹਾ ਇੰਜਣ ਤੇ ਜਾਨ ਤਾਂ ਰਹੂ ਉਹ ਪਊਗੀ, ਜ਼ੋਰ ਤਾਂ ਪਊਗਾ।
ਚੌਦਾਂ ਸੌ ਥੱਲੇ ਨਹੀਂ ਆਉਂਦਾ ਹੈਗਾ, ਚੌਦਾਂ ਸੌ ਤੇ ਖੜ ਜਾਂਦਾ ਜਾ ਕੇ।
ਤਾਂ ਜੌਂਡੀਅਰ ਚਲਾਇਆ ਉਹਦੇ ਉੱਪਰ ਦੀ ਲੱਤ ਫੇਰ।
ਮੈਂ ਜੀ
ਕਿਵੇਂ ਚੱਲਦਾ ਜੱਸੇ,
ਮੈਂ ਦੇਖੋ ਆ ਕੇ ਮਾੜਾ
ਕਿਵੇਂ ਲੱਗਿਆ?
ਠੀਕ ਆ ਟਰੈਕਟਰ ਦਾ।
ਵਧੀਆ ਮਾਰਦਾ ਜ਼ੋਰ।
ਹਾਂ ਹਾਂ, ਨਾ ਨਾ ਮੀਡੀਅਮ ਚਲਾਇਆ
ਦੂਏ ਹਾਈ 'ਚ ਵੀ ਲਾਇਆ ਤੀ? ਅੱਛਾ, ਮੀਡੀਅਮ 'ਚ ਚੱਲਦਾ ਤੀ। ਬਾਕੀ ਹੁਣ ਦੇਖ ਰਹੇ ਨੇ ਵੀਰ ਕੰਪਨੀ ਵਾਲੇ ਜਿਹੜੇ ਆਏ ਹੋਏ ਨੇ, ਇਹ ਕਰਨਗੇ ਚੈੱਕ ਵੀ ਕਿਵੇਂ ਚੱਲਦਾ, ਕੀ ਗੱਲਬਾਤ ਆ। ਬਾਕੀ ਜੱਸੇ ਨੂੰ ਪੁੱਛਦੇ ਆ ਵੀ ਕਿਵੇਂ ਚੱਲਿਆ। ਜੱਸੇ ਕਿਵੇਂ ਲੱਗਿਆ ਵੀਰ?
ਟਰੈਕਟਰ ਤਾਂ ਪੂਰਾ ਐਨ ਅੜ ਕੇ ਚੱਲਦਾ ਹੋਰ, ਬਾਕੀ ਮਾੜਾ ਮੋਟਾ ਤਾਂ ਹੁਣ ਤੈਨੂੰ ਪਤਾ ਹੀ ਆ ਜਿਹੜੇ ਬਹੁਤ ਵਧੀਆ ਦਾ ਪੰਜ ਦੋ ਚਾਰ ਸੌ ਚੱਕਰ ਤੋੜਦਾ, ਉਹੀ ਦੱਸਿਆ ਮੈਂ ਵੀ ਡੇਢ ਦੋ ਸੌ ਤਾਂ ਤੋੜੀ ਜਾਵੇ ਥੋੜਾ ਜਿਹਾ ਵੀ ਉਹਦਾ ਹਾਂ ਮੇਨਟੇਨ ਕਰ ਦਵੇ।
ਹਾਂ, ਚਲਾਉਣ ਦੀ ਫੀਲਿੰਗ ਵਧੀਆ ਐਨ ਪੂਰੇ? ਅੱਛਾ, ਵੀ ਜ਼ਿਆਦਾ ਨਾ ਤੋੜੇ।
ਵੀਰਾ ਗਿਆ ਦੀ ਹਰਵਾਜ ਨੂੰ ਲੈਣ, ਆ ਗਿਆ ਉਹ ਵੀ।
ਹੁਣ ਦੇਖਦੇ ਆ, ਲਿੰਕਾਂ ਸੈੱਟ ਕਰਦੇ ਨੇ ਪਿੱਛੇ, ਅਸੀਂ ਪਰ ਮੂਹਰੇ ਖੜੇ ਆ, ਇਸ ਕਰਕੇ ਥੋੜਾ ਜਿਹਾ ਲੱਗ ਰਿਹਾ। ਆਹ ਦੇਖੋ, ਸੈਂਸਿੰਗ, ਲਿਫਟ ਸੈਂਸਿੰਗ ਕਰ ਰਹੇ ਨੇ ਸਹੀ। ਆਹ ਦੇਖੋ, ਭੋਲਾ ਜੀ ਕਹਿੰਦੇ ਮੈਂ ਕੱਢਦਾ ਇਹਦੀ ਅੱਗ, ਕਹਿੰਦਾ ਦੇਖ ਇਹਦਾ ਕੀ ਕਰਨਾ ਕਰਾਉਣਾ, ਕਹਿੰਦਾ ਇਹਦਾ ਜੋਨ ਆ, ਕਹਿੰਦਾ ਅੱਜ ਇਹਦਾ ਦੇਖਦੇ ਆ ਕਿੰਨੀ ਕੁ ਅੱਗ ਮਾਰਦਾ ਇਹ। ਮੈਂ ਭੋਲਾ ਜੀ ਨੂੰ ਕਿਹਾ ਜੀ ਮਾੜਾ ਜਿਹਾ ਹੱਥ ਫੇਰੀ ਕਰਾ ਦਿਓ, ਫਿਰ ਇਹ ਜਮਾਂ ਹੀ ਮਨ ਨੂੰ ਤਸੱਲੀ ਹੋ ਜਾਣੀ ਆ। ਲਵਲੀ ਨਾਲ ਟਾਕ ਚੱਲਦੀ ਆ ਕਿਸੇ ਗੱਲ ਦੀ।
ਤੁਸੀਂ ਜੱਗੇ ਬੌਸ ਵਾਲੇ ਹੋ, ਸੱਤਰ ਸੱਤਰ ਹਜ਼ਾਰ ਰੁਪਏ ਧੂਹਾ ਤੜਾਉਣਾ ਆ।
ਹਾਂ, ਚਲੋ ਬੰਦ ਕਰ ਦੇ।
ਹਾਂਜੀ, ਪਹਿਲੇ ਹਾਈ 'ਚ ਤੇ ਰੇਸ ਦੋ ਹਜ਼ਾਰ ਚੱਕਰ ਤੇ
ਹੋਰ ਵੀ ਕਰਾਈ।
ਬਹਿ ਗਿਆ ਭੋਲਾ ਵੀਰਾ Ms dhanoa. ਇਹ ਕੱਢੂ ਅੱਗ ਟਰੈਕਟਰ ਦੀ, ਇਹ ਦੱਸੂ ਐ ਸਹੀ ਮੈਨੇ ਚ ਵੀ ਕੀ
ਹਾਂ, ਕੀ ਇਹ ਚ ਨੁਕਸ ਹੈ, ਕਿਵੇਂ ਚੱਲਦਾ ਇਹ, ਕੀ ਕੀ ਆ ਜਾਂਦਾ ਉਹ ਪਰਲੇ ਪਾਸੇ ਵਾਲੇ ਕਿਆਰੇ 'ਚ ਤੇ ਥੋੜਾ ਗਿੱਲਾ ਉੱਥੇ ਤਾਂ ਵੀ ਥੋੜਾ ਟਰੈਕਟਰ ਦੱਬਦਾ।
ਕੀ ਗੱਲਬਾਤ ਆ। ਪਹਿਲੇ ਹਾਈ 'ਚ ਚੱਲਦਾ ਸੀ ਨਾ,
ਪਹਿਲੇ ਹਾਈ 'ਚ ਦੋ ਹਜ਼ਾਰ ਚੱਕਰਾਂ ਤੇ ਮੇਨਟੇਨ ਕਰ ਰਿਹਾ ਚੱਕਰ। ਆਹ ਦੇਖ, ਹੁਣ ਫੇਰ ਥੋੜਾ ਜਿਹਾ ਪੰਜਾਹ ਐਚ ਪੀ ਦਾ ਟਰੈਕਟਰ ਠੀਕ ਆ ਯਾਰ, ਹੁਣ ਇਹ ਤੋਂ ਇੰਨਾ ਕੁ ਤਾਂ ਜ਼ੋਰ।
ਵਧੀਆ ਜ਼ੋਰ ਮਾਰਦਾ
ਹਾਂ,
ਤੇ ਮਾੜਾ ਨਹੀਂ। ਹਲ ਵੀ ਤੇਰਾਂ ਪਾਏ ਹੋਏ ਨੇ।
ਹਲ ਵੀ ਤੇਰਾਂ ਨੇ, ਹਲ ਵੀ ਭਾਰੀ ਕਿੰਨੇ ਕੁਆਂਟਲ ਦੇ ਨੇ?
ਹੂੰ ਸਾਢੇ ਤਿੰਨ ਪੌਣੇ ਚਾਰ ਕੁਇੰਟਲ ਦੇ ਲਵੇ ਨੇ।
ਪੌਣੇ ਚਾਰ ਕੁਆਂਟਲ ਦੇ ਹਲ ਨੇ।
ਨਹੀਂ, ਚੇਂਜ ਕਰਿਆ ਜੀ, ਹੁਣ ਲਾਈਟਾਂ ਐਲਈਡੀ ਕਰਦੇ ਆ, ਪਲੇਟਫਾਰਮ ਜਿਹੜਾ ਉੱਚਾ।
ਤੇ ਬਦਲਤਾ, ਤੀਆ ਠੋਕਤਾ।
ਮੀਡੀਅਮ ਦੂਜੇ ਥੋੜਾ ਤੋਰਾ ਘੱਟ ਆ ਹਨਾ।
ਹਾਂ ਹਾਂ, ਉਹ 'ਚ ਗ੍ਰਿਪ ਵਧੀਆ ਹੁੰਦੀ ਆ ਟਾਇਰਾਂ ਦੀ, ਜ਼ੋਰ ਜਮਾਈ ਦੀ।
ਹਾਂ ਹਾਂ ਇਹ ਗੱਲ ਹੈਗੀ ਆ, ਮੀਡੀਅਮ ਦੂਜੇ 'ਚ ਆਉਂਦਾ ਜੀ।
ਹਾਂ, ਇਹ ਮੋੜਤਾ ਚੈੱਕ ਕਰਕੇ ਦੇਖੋ।
ਬਾਕੀ ਉਹ ਆਪਣੇ ਹਿਸਾਬ ਨਾਲ ਚੈੱਕ ਕਰੂਗਾ ਮੋੜ ਮੋੜ ਕੇ।
ਬਾਕੀ ਤੁਹਾਨੂੰ ਉਹਦੇ ਆਏ ਤੇ ਥੱਲੇ ਉਤਰੇ ਤੇ ਰਿਵਿਊ ਦਿੰਦੇ ਆ ਵੀ ਕੀ ਚੱਕਰ ਆ ਕੀ ਨਹੀਂ ਬਾਕੀ।
ਹਾਂ, ਕੀ ਰਿਵਿਊ ਆ ਉਹਦਾ, ਰਿਵਿਊ।
ਹਾਂ, ਤੇ ਦੇਖਦੇ ਆ ਬਾਕੀ। ਹਲ ਤਾਂ ਹੁਣ ਗੋਲ ਗਲਾਈਆਂ ਕਰਦਾ।
ਜਾਮ ਲਾਤਾ ਮੂਰੇ, ਹਲਾਂ ਦੇ ਫੂਸ ਲੱਗ ਗਿਆ। ਉਹ ਬੱਟ ਤੇ ਗੇੜਾ ਲਾਇਆ ਨਾ ਉਧਰ, ਉਹਦੇ ਕਰਕੇ ਹੋ ਗਿਆ। ਓਕੇ ਐਸ ਟਰੈਕਟਰ
ਓਕੇ ਆ, ਓਕੇ। ਜੇ ਬੈਠ ਤੂੰ ਵੀ ਦੇਖ।
ਦੇਖਦੇ ਆ ਚਲਾ ਕੇ, ਸਾਰੇ ਦਰਸ਼ਕ ਵੀਰ ਬੈ ਦੇਖਣਗੇ। ਲਵਲੀ ਵੀ ਆਇਆ ਹੋਇਆ, ਅਸਲੀ ਦਾ ਲਵਲੀ ਨੇ ਦੱਸਣਾ ਚਲਾ ਕੇ ਟਰੈਕਟਰ ਵੀ ਕੀ ਕਹਿੰਦਾ ਏ। ਹੁਣ ਕੱਢਣ ਕਢਾਉਣ ਲੱਗਿਆ ਗੋਲ ਗੋਲ ਚੱਕਰ ਟਰੈਕਟਰ ਦੇ, ਅਸਲ 'ਚ ਹੁਣ ਪਤਾ ਲੱਗੂਗਾ।
ਇੰਡੀਆ ਨੂੰ ਚਲਾ ਕੇ ਦੇਖਿਆ ਭਰਾ ਪੁੱਤ ਨੇ ਤੇ ਦੂਜੇ ਵੀ ਲਾ ਲਾ ਦੇ।
ਦੋਏ ਲੀਵਰ ਥੱਲੇ ਦੋਏ।
ਦੋਏ ਲੀਵਰ ਹੇਠਾਂ ਨੇ। ਕਿਹੜੇ ਗੇਅਰ ਚ ਆ? ਕਿਹੜੇ ਗੇਅਰ ਚ ਆ ਵੀਰੇ?
ਇਹ ਰਹੇਗਾ ਠੀਕ ਆ, ਦੂਸਰਾ ਗੂਲਾ ਲੱਗ ਗਿਆ ਇੱਧਰ।
ਉਹ ਗੂਲਾ ਲੱਗ ਗਿਆ, ਉਹਦੇ ਕਰਕੇ ਟਰੈਕਟਰ ਥੋੜਾ ਜਿਹਾ ਬੰਦ ਹੋ ਜਾਣਾ, ਬੰਦ ਹੋ ਜਾਣਾ, ਗੂਲਾ ਲੱਗ ਗਿਆ। ਪਰ ਇਹਨੂੰ ਰੱਖ ਥੋੜਾ ਜਿਹਾ ਘੁਮਾ ਉਰੀ, ਹੁਣ ਜਗ੍ਹਾ ਇਹਨੇ ਬਣਾ ਲਈ ਦੀ ਆ।
ਉਰੀ ਕਮਾ, ਉਰੀ ਉਰੀ ਕਮਾ ਉਰੀ।
ਹੁਣ ਘੁਮਾਏ ਤੇ ਪਤਾ ਲੱਗਦਾ ਅਸਲ 'ਚ ਟਰੈਕਟਰ ਦਾ ਜ਼ੋਰ। ਗੇਅਰ ਕਾ ਚਾਹੇ ਛੋਟਾ ਲਾ ਲਾ ਕੋਈ ਹੋਰ।
ਨਾ ਨਾ ਨਾ, ਐ ਕਿਵੇਂ ਛੋਟਾ ਲਾਲਾ ਚੱਲਣ ਦੇ, ਮੀਡੀਅਮ ਕਿੱਡਾ ਗੇਅਰ ਹੁੰਦਾ। ਲੋ ਜੀ, ਸਾਡੇ ਟਾਈਮ ਤੇ ਆ ਗਿਆ ਭੋਲਾ ਜੀ ਫੇਰ।
ਉੱਤੇ ਨਾ ਚੜੀ, ਉੱਤੇ ਨਾ ਚੜੀ, ਚੱਲਣ ਦੇ ਨੂੰ ਆਪੇ
ਕਟਾਈ ਕਰ ਦਿੰਦਾ ਹੋਰ ਹੋਰ ਕਟਾਈ ਕਰ ਦਿੰਦਾ।
ਹਲੇ ਹੋਰਾਂ ਨੂੰ ਡੂੰਘਾ ਥੋੜਾ ਜਿਹਾ।
ਰੰਗੀ ਵੀਰ ਉਹਨਾਂ ਤੋਂ ਲਿਆ, ਸਰਹੰਦ ਵਾਲਿਆਂ ਤੋਂ, ਜਿਨ੍ਹਾਂ ਦੀ ਸਰਹੰਦ ਏਜੰਸੀ ਆ। ਉਹਨਾਂ ਨੇ ਆਪਣੇ ਪਿੰਡੇ ਦਿੱਤਾ ਪਹਿਲਾ ਟਰੈਕਟਰ ਪੰਜਾਬ ਦਾ, super plus ਛੱਤੀ ਦੀ ਬਾਹਰ ਸਲੈਂਸਰ ਵਾਲਾ। ਚੜ ਗਏ ਚਾਰ ਜਾਣੇ ਹਲਾਂ ਤੇ, ਤੇਰਾਂ ਦੇ ਹਲ ਤੇ ਦੇਖਦੇ ਆ ਪਹਿਲੇ ਮੀਡੀਅਮ ਚ ਆ ਜਾਂ ਲੱਗਦਾ ਦੂਏ ਮੀਡੀਅਮ ਚ, ਦੂਏ ਮੀਡੀਅਮ ਚ ਆ। ਦੇਖੋ ਜਾਮ ਹਲਾਂ ਚ।
ਓਕੇ ਰਿਪੋਰਟਾਂ
ਦੇਖੋ ਜਾਮ ਹਲਾਂ 'ਚ
ਚਾਰ ਖੜੇ ਆ, ਚਾਰ ਸਾਰੇ ਅੱਸੀ ਪਲੱਸ ਨੇ, ਸਾਰੇ ਅੱਸੀ ਪਲੱਸ। ਅਰੇ ਵੇਟ ਲੱਗਣੇ ਨੇ ਤੇ ਮੂਹਰੇ ਵੇਟ ਲੱਗਣੇ ਨੇ, ਫਿਰ ਇੱਕ ਹੋਰ ਵਾਜੇ ਟਰੈਕਟਰ ਦੀ। ਓਰੀਜਨਲ ਆ, ਬਿਲਕੁਲ ਓਰੀਜਨਲ, ਕੰਪਨੀ ਵੱਲੋਂ ਜਿਵੇਂ ਆਇਆ।
ਤਾਂ ਆਪਾਂ ਨੂੰ ਵੀ ਚੱਕਰ ਆਉਣ ਲੱਗੇ ਘੁੰਮ ਘੁੰਮ।
ਪਹਿਲੇ ਵੀ ਆ ਗਿਆ ਇੱਥੇ
ਹਾਂ, ਆਟਾ ਬਣਾ ਹੈ।
ਆਠਾ ਬਣਾਉਣ ਲੱਗੇ ਨੇ ਜੀ ਆਠਾ।
ਇਹ ਆ ਨੀਲਾ ਘੋੜਾ,
ਮਾਰਦਾ ਅੜ ਅੜ ਕੇ ਜ਼ੋਰ।
ਨਾਲੇ ਵੇਟ ਨਹੀਂ ਹੈਗੇ ਮੂਰੇ।
ਦੇਖੋ ਟਾਇਰ ਘੁਮਾ ਰਿਹਾ, ਨਾਲੇ ਵੇਟ ਨਹੀਂ ਹੈਗੇ, ਤੇ ਵੇਟ ਪਏ ਤਾਂ ਹੋਰ ਅੱਗ ਬਣ ਜਾਣਾ ਇਹਨੇ।
ਆਹ ਇਹ ਦੇਖੋ ਟਰੈਕਟਰ
New Holland ਛੱਤੀ ਤੀਹ super plus, low high medium,
ਤੀਹ ਤੀਹ super three speed tractor ਹੈ, ਫੋਰ ਵੀਲ ਡਰਾਈਵ ਦੇ ਵਿੱਚ। ਤੁਸੀਂ ਦੇਖ ਲਿਆ ਵੀ ਇਹ ਤੋਂ ਉੱਤੇ ਦਾ ਕੋਈ ਮੋਡੀਫਿਕੇਸ਼ਨ ਨਹੀਂ ਹੈਗੀ, ਕੋਈ ਇੱਕ ਪੈਸੇ ਦੀ ਵੀ ਮੋਡੀਫਿਕੇਸ਼ਨ ਨਹੀਂ ਹੈਗੀ, ਕੰਪਨੀ ਫਿਟਡ ਆ।
ਬਹੁਤ ਸੋਹਣਾ ਟਰੈਕਟਰ ਆ।
ਬਾਕੀ ਤੁਹਾਨੂੰ ਉੱਤਰਦੀ ਸਾਰ ਫੋਰਮੈਨ ਜੀ ਨਾਲ ਗੱਲ ਕਰਾਉਨੇ ਆ, ਉਹ ਦੱਸਣਗੇ ਤੁਹਾਨੂੰ ਵੀ ਹਾਂ, ਤਾਂ ਹੀ ਇਹ ਸਪੈਸ਼ਲ ਆਪਣੇ ਕੋਲ ਆਉਂਦੇ ਨੇ। ਆਪਾਂ
ਤੇ ਆਵਾਜ਼ ਸੁਣੋ, ਆਵਾਜ਼ ਟਰੈਕਟਰ ਦੀ ਆਵਾਜ਼ ਬਹੁਤ ਪਿਆਰੀ ਆ।
ਇਹ ਘੋੜੀ ਤੋਂ ਵੀ ਕੰਮ ਰਹਿ ਗਿਆ, ਇਹ ਤਾਂ ਵਾਇਆ ਵੀ ਕਿਹੜਾ ਥੋੜਾ ਜਿਹਾ ਹੀ ਵਾਇਆ
ਦੇਖੋ ਖੜ ਗਿਆ, ਦੇਖੋ ਹਲਾਂ 'ਚ ਜਾਮ, ਦੇਖੋ ਦੇਖੋ ਹਲਾਂ 'ਚ ਜਾਮ।
ਦਿਖਾਤੀ ਮੈਂ।
ਪੱਠੀ ਦਿਖਾਈਏ, ਪੱਠੀ ਦੇਖੋ, ਰੰਗ ਰੁੰਗ ਲੈ ਗਿਆ ਸਾਰਾ ਹੀ। ਪੂਰਾ ਜ਼ੋਰ ਮਾਰਦਾ ਜੀ ਟਰੈਕਟਰ, ਪਾਸ ਆ। ਤੇ ਥੋੜੀ ਜੀ ਆਂਚ ਜ਼ਰੂਰ ਦਿਖਾ ਰਹੇ ਆ ਸਲਾਂਸਰ 'ਚ। ਇਹ ਆਪਾਂ ਕਿਹਾ ਏ ਕੰਪਨੀ ਵਾਲਿਆਂ ਨੂੰ ਵੀ ਇਹ ਥੋੜੀ ਸੈਟਿੰਗ ਕਰੋ ਵੀ ਜਮਾਂ ਜਿਵੇਂ ਨਵਾਂ ਟਰੈਕਟਰ ਆ, ਆਂਚ ਨਹੀਂ ਦਿਖਾਉਣੀ ਚਾਹੀਦੀ ਧੂਏ ਦੀ। ਜੇ ਵੀਡੀਓ 'ਚ ਦੇਖਿਆ ਦੇਖਿਓ, ਦੇਖੋ ਜੀ
ਆਇਆ ਰੰਗ ਟਰੈਕਟਰ 'ਚ ਹੈਗਾ ਰੰਗ।
ਬਹੁਤ ਜ਼ੋਰ ਮਾਰਦਾ, ਬਹੁਤ ਜ਼ੋਰ ਆ ਟਰੈਕਟਰ 'ਚ, ਵਾਧੂ ਜ਼ੋਰ ਆ। ਦੇਖੋ ਬ੍ਰੇਕ ਦੱਬ ਕੇ ਸਲਿੱਪਿੰਗ, ਟਰੈਕਟਰ ਬੰਦ ਨਹੀਂ ਹੋ ਰਿਹਾ। ਦੇਖੋ ਜ਼ੋਰ, ਪਹਿਲੇ ਮੀਡੀਅਮ ਚ ਆਈ, ਪਹਿਲੇ ਮੀਡੀਅਮ ਚ ਆ।
ਓਏ ਮਰਾਇਓ।
ਬਹੁਤ ਜ਼ਿਆਦਾ ਜ਼ੋਰ ਮਾਰ ਰਿਹਾ ਟਰੈਕਟਰ ਦੇਖੋ, ਤੇ ਹਲ ਤਾਂ ਪੂਰੀ ਟੈਨਾਂ ਹੇਠਾਂ ਲੱਗ ਜਾਂਦੀਆਂ ਨੇ। ਦੇਖੋ ਹਲਾਂ ਦੀਆਂ ਟੈਨਾਂ ਦੇਖੋ।
ਜਿਹੜੀ ਮੇਰੇ ਕੋਲ ਪੈੜੀ ਆ ਸਾਰੀ ਪੂਰਾ ਹਲ
ਦਰਸ਼ਕ ਵੀਰੋ, ਪੂਰਾ ਆ ਰਿਹਾ ਨਜ਼ਾਰਾ, ਪੂਰਾ ਪੂਰਾ ਮਾਰ ਰਿਹਾ ਟਰੈਕਟਰ ਜ਼ੋਰ, ਮਾਰੋ ਮਾਰ।
ਇਹਨੂੰ ਪੁੱਛ ਲਓ ਮਾੜਾ ਜਿਹਾ।
ਕਿਵੇਂ ਚੱਲਦਾ ਟਰੈਕਟਰ?
ਲਵਲੀ ਨੇ ਹਾਂ ਕਹਿਤੀ ਤਾਂ ਪਾਸ ਆ।
ਲੈ ਸੁਣ ਲੈ ਭਾਈ, ਅੱਜ ਇਹਦੀ ਰਿਕਾਰਡ ਕਰ ਲੈ।
ਦੋ ਹਜ਼ਾਰ ਚੱਕਰ ਤੇ ਚਲਾਇਆ ਜੀ ਆਪਾਂ ਛੱਡ ਕੇ, ਤੇ ਚੱਕਰ ਤੋੜ ਰਿਹਾ, ਦੋ ਸੌ ਚੱਕਰ ਤੋੜਤਾ ਟਰੈਕਟਰ ਨੇ, ਤੇ ਦੋਏ ਲੀਵਰ ਹੇਠਾਂ ਨੇ। ਪੂਰਾ ਵਧੀਆ ਜ਼ੋਰ ਮਾਰਦਾ ਟਰੈਕਟਰ। ਭੱਠੀ ਤੋਂ ਰੰਗ ਲਾਤਾ, ਭੱਠੀ ਦਾ ਰੰਗ ਸਾਰਾ ਹੀ ਲਾਲ ਕਰਤੀ ਤੀ। ਲਵਲੀ ਬਾਈ ਬਹਿ ਗਿਆ ਹੁਣ, ਇਹ ਕਰੂਗਾ ਚੈੱਕ।
ਲਵਲੀ ਬੌਸ ਬੈਠਾ ਹੈ, ਬਹੁਤ ਚੋਜ ਕਰਦਾ ਹੁੰਦਾ ਟਰੈਕਟਰ ਨਾਲ।
ਦੇਖੋ ਲਵਲੀ ਬਾਈ ਦੇ ਚੋਜ। ਇਹ ਹੁਣ ਮੈਨੂੰ ਲੱਗਦਾ ਬਾਅਦ ਚੋਂ ਫੋਰ ਫੋਰ ਵੀਲ ਲਾ ਕੇ
ਵੀਲ ਤੇ ਚਲਾ ਰਿਹਾ, ਦੋਏ ਟਾਇਰ ਘੁੰਮਦੇ ਨੇ।
ਫੋਰ ਵੀਲ ਹੁਣ ਬਾਹਣ ਲਾਊਗਾ ਉਹ ਦੇਖੋ, ਹੁਣ ਦੇਖੂਗਾ ਵੀ ਪੜਦਾ ਜਾਂ ਨਹੀਂ।
ਫੋਰ ਵੀਲ
ਜੱਗੇ ਬੌਸ ਵਾਲਾ ਕੰਮ ਕਰਦਾ ਇਹ, ਜੱਗੇ ਬੌਸ ਵਾਲਾ।
ਹਾਂ, ਇਹ ਸਾਰੇ ਹੀ ਟਰੈਕਟਰ ਫੋਰ ਵੀਲ ਕਰਨੇ, ਫਿਰ ਸਾਰੇ ਛੋਟੇ ਮੋਟੇ ਕੰਮ ਨੂੰ ਤਾਂ ਇੱਕ ਤਾਂ ਚਾਹੀਦਾ।
ਉਹ ਟੂ ਵੀਲਰ ਲੈਣਾ ਗੁਰੂ, ਸਪੈਸ਼ਲ ਐਡੀਸ਼ਨ।
ਨਹੀਂ ਨਹੀਂ, ਉਹ ਤਾਂ ਅਸੀਂ ਘਰ ਦਾ ਕਰਨਾ
ਦੇਖੋ ਚੋਜ ਲਵਲੀ ਦੇ ਚੋਜ, ਲਵਲੀ ਦੇ ਚੋਜ ਦੇਖੋ ਜੀ।
ਬਹੁਤ ਜ਼ੋਰ ਮਾਰਦਾ ਯਾਰ। ਹੋਰ ਟਰੈਕਟਰ ਕਿੰਨਾ ਕੁ ਮਾਰੇ, ਟਰੈਕਟਰ ਤਾਂ ਇੱਥੇ ਬੰਦ ਹੋ ਜਾਊਗਾ।
ਜਾਣਦੇ ਯਾਰ ਇਹ
ਲੈ ਲੈ, ਥੋੜਾ ਜ਼ੋਰ ਮਾਰਦਾ। ਲੈ ਲੈ, ਹਾਂ ਇਹ ਜੱਗਾ ਬੌਸ ਮੰਨਦਾ, ਜੱਗਾ ਬੌਸ।
ਜੱਗਾ ਵੀ ਆਇਓ ਲਿਫਟ ਚੱਕ ਕੇ ਕੱਢਦਾ ਹੁੰਦਾ ਬਾਹਰ, ਉਹ ਕਹਿੰਦੇ ਬਿਨਾਂ ਬਿਨਾਂ ਲਿਫਟ
ਹਾਂ ਜੱਗਾ ਬੌਸ ਮੰਨਦਾ ਇਹ। ਉਹ ਚੱਕ ਥੋੜਾ ਜਿਹਾ।
ਲਵਲੀ।
ਲਵਲੀ ਓਏ,
ਓਏ ਰੁਕ ਜਾ ਹਲੇ।
ਦੇਖਿਓ ਹੁਣ ਟਰੈਕਟਰ ਮੂਹਰੋਂ ਖੜਾ ਹੁੰਦਾ। ਪੂਰਾ ਜੋਲੇ ਅੱਜ, ਭੱਠੀ ਕਰਤੀ ਲਾਲ। ਬਹੁਤ ਜ਼ੋਰ ਮਾਰਦਾ ਟਰੈਕਟਰ। ਪੀਲਕਾ ਕੱਢਤਾ ਹੇਠੋਂ ਪੀਲਕਾ ਦੇਖੋ। ਤੇ ਹਲਾਂ ਦੇ ਫਰੇਮ ਨੂੰ ਦੇਖੋ, ਹੇਠਾਂ ਲੱਗੀ ਪਈ ਆ। ਇੱਥੇ ਰੱਖ Jagga boss, Jagga boss, Lovely boss.
ਨਵਾਂ ਆਇਆ ਲਵਲੀ ਬੌਸ।
ਹਾਂ ਬਾਈ, ਵਿਊ ਲਈਏ।
ਅੜਦਾ ਬਿੱਲੇ ਇਹ, ਉਹ ਅੜਦੇ ਨਹੀਂ ਸਾਲੇ ਜੌਂਡੀਅਰ ਅੜਦਾ ਨਹੀਂ ਹੈਗਾ।
ਕਿਵੇਂ ਆ, ਕਿਵੇਂ ਆ ਹੁਣ ਇਹ?
ਪੂਰਾ ਇੱਕ ਨੰਬਰ ਆ ਬਾਈ।
ਪੂਰਾ ਵਧੀਆ ਹੈ ਨਾ?
ਨਹੀਂ ਪੰਜਾਹ ਪਾਵਰ ਦਾ ਹੁਣ ਐ ਪੂਰਾ ਅੜਦਾ।
ਅੜਦੇ ਨੇ ਨਾ ਪੂਰੇ? ਹੂੰ,
ਬਵੰਜਾ ਦਾ ਨਹੀਂ ਅੜਦਾ ਹੈਗਾ ਗਧਾ ਭੈਣ ਚੋਦ।
ਉਹ ਨਹੀਂ ਭੈਣ ਜੋ ਵਧੀਆ।
ਨਾ ਕਹਿ ਕਹਿ ਮਾਰ ਕੇ।
ਤਾਰਾ ਵੀ ਕੌੜਾ ਵੀ ਕੌੜਾ ਤੇਰੇ ਮੂੰਹ ਵੀ ਆਪ।